ਸਾਬਕਾ ਕਾਂਗਰਸੀ ਸਰਪੰਚ ਦੇ ਵੱਲੋਂ congress ਛੱਡ ਕੇ ਭਾਜਪਾ ਦੇ ਵਿੱਚ ਜਾਣ ਤੇ ਆਸਟ੍ਰੇਲੀਆ ਤੋਂ ਭਾਜਪਾ ਛੱਡਣ ਦੀਆਂ ਅਤੇ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਹਨ। ਜਿਸ ਸੰਬੰਧੀ ਸਾਬਕਾ ਸਰਪੰਚ ਨੇ ਐਸਐਸਪੀ ਜਗਰਾਓ ਨੂੰ ਸ਼ਿਕਾਇਤ ਦੇ ਕੇ ਆਪਣੀ ਜਾਨ ਮਾਲ ਦੀ ਰੱਖਿਆ ਕਰਨ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਇਹ ਸਾਬਕਾ ਸਰਪੰਚ ਗੁਰਸਿਮਰਨ ਸਿੰਘ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਖਾਸਮ ਖਾਸ ਹੈ ਤੇ ਬਿੱਟੂ ਦੇ ਕਹਿਣ ਤੇ ਹੀ ਇਸ ਨੇ congress ਛੱਡ ਕੇ ਭਾਜਪਾ ਦਾ ਪੱਲਾ ਫੜਿਆ। ਪਰ ਹੁਣ ਜਿੱਥੇ ਇਸ ਨੂੰ ਆਸਟ੍ਰੇਲੀਆ ਤੋਂ ਇਸ ਦੇ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਪਿੰਡ ਦੇ ਹੀ ਇੱਕ ਹੋਰ ਬੰਦੇ ਨਾਲ ਮਿਲ ਕੇ ਇਸ ਨੂੰ ਭਾਜਪਾ ਛੱਡਣ ਦੀਆਂ ਧਮਕੀਆਂ ਦਿੱਤੀਆਂ ਤੇ ਭਾਜਪਾ ਨਾ ਛੱਡਣ ਦੀ ਸੂਰਤ ਵਿੱਚ ਸਾਬਕਾ ਸਰਪੰਚ ਤੇ ਉਸਦੇ ਪੁੱਤਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਡਰਾਇਆ ਜਾ ਰਿਹਾ ਹੈ। ਸਾਬਕਾ ਸਰਪੰਚ ਨੇ ਕਿਹਾ ਕਿ ਇਹ ਸਿਲਸਿਲਾ ਕਰੀਬ 13 ਨਵੰਬਰ ਤੋਂ ਸ਼ੁਰੂ ਹੋਇਆ ਤੇ ਹੁਣ ਤੱਕ ਜਾਰੀ ਹੈ। ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ, ਪਰ ਫੋਨ ਕਰਨ ਵਾਲਾ ਰੋਜ਼ਾਨਾ ਨਵੇਂ-ਨਵੇਂ ਨੰਬਰਾਂ ਤੋਂ ਫੋਨ ਕਰਕੇ ਭਾਜਪਾ ਛੱਡਣ ਦੀਆਂ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ।
ਵੀ ਜਦੋਂ ਮਤਲਬ ਆ ਬੀਤੇ ਦਿਨੀ ਇਹ ਬੰਦਾ ਮੈਨੂੰ ਫੋਨ ਕਰਦਾ ਵਾ ਤੇ ਕਰਕੇ ਇਹ ਮੇਰੇ ਬੇਟੇ ਨੂੰ ਨੇ ਜਦੋਂ ਫੋਨ ਚੱਕਿਆ, ਉਹਨੂੰ ਵੀ ਧਮਕਾਉਣ ਲੱਗ ਗਿਆ।
ਕੌਣ ਹੈ ਬੰਦਾ?
ਤੇ ਇਹ ਆਸਟ੍ਰੇਲੀਆ ਰਹਿੰਦਾ ਜੀ।
ਕਿੱਥੋਂ ਫੋਨ ਕਰਦਾ?
ਮੇਰੇ ਇੱਥੋਂ ਮਤਲਬ ਪਿੰਡ ਦਾ ਹੈਗਾ ਵਾ ਗੁਰਪ੍ਰੀਤ ਗੋਪੀ। ਪਹਿਲਾਂ ਵੀ ਕਾਫੀ ਇਹ ਮੁਕੱਦਮਿਆਂ ਦੇ ਵਿੱਚ ਪੀਓ ਆ ਤੇ ਪੁਲਿਸ ਨੂੰ ਲੋੜੀ ਦਾ ਇੱਥੋਂ ਇਹ ਭੱਜਿਆ ਹੋਇਆ ਵਾ। ਹੁਣ ਇਹ ਬੰਦਾ ਜਿਹੜਾ ਹੈਗਾ ਵਾ ਵੀ ਬੜਾ ਖਤਰਨਾਕ ਆ। ਇਸ ਬੰਦੇ ਨੂੰ ਕਿਸੇ ਦੀ ਮਤਲਬ ਇਨਸਾਨ ਦੀ ਜਾਨ ਇਹਦੇ ਲਈ ਕੋਈ ਖਾਸ ਮਾਇਨੇ ਨਹੀਂ ਰੱਖਦੀ ਗੀ। ਤੇ ਇਹਨਾਂ ਦਾ ਲਾਲਚ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਆ ਵੀ ਇਹ ਇੱਕ ਤਾਂ ਮੈਨੂੰ ਪਾਰਟੀ ਛੱਡਣ ਦੀ ਆ, ਮਤਲਬ ਤੂੰ ਕਿਉਂ ਜੀ, ਅਸੀਂ ਤਾਂ ਤੈਨੂੰ congress ਕਰਕੇ ਤੈਨੂੰ ਸਰਪੰਚ ਬਣਾਇਆ ਸੀ, ਤੂੰ ਬੀਜੇਪੀ ਚਲਿਆ ਗਿਆ, ਕਿਹਨੂੰ ਪੁੱਛ ਕੇ ਗਿਆ ਵਾ? ਜਾਂ ਤਾਂ ਬੀਜੇਪੀ ਛੱਡ ਦੇ, ਨਹੀਂ ਫਿਰ ਸਾਨੂੰ ਛਡਾਉਣੀ ਆਉਂਦੀ ਆ। ਚਲੋ ਉਸ ਤੋਂ ਬਾਅਦ ਚ ਮੈਂ ਇੱਥੇ ਪੁਲਿਸ ਨੂੰ ਕੰਪਲੇਂਟ ਕੀਤੀ ਆ। ਕੰਪਲੇਂਟ ਹੋਣ ਤੋਂ ਬਾਅਦ ਦੇ ਵਿੱਚ ਵੀ ਇਹ ਬਾਰ-ਬਾਰ ਮਤਲਬ ਫਿਰ ਨਵੇਂ-ਨਵੇਂ ਨੰਬਰਾਂ ਤੋਂ ਮਤਲਬ ਫੋਨ ਕਾਲਾਂ ਆਉਂਦੀਆਂ ਨੇ, ਥ੍ਰੈਟ ਕਰਦੇ ਨੇ ਤੇ ਜਿਹੜੀ ਹੈਗੀ ਆ ਵੀ ਇਹਦਾ ਦਬਾਅ ਵੀ ਬਣਾਉਂਦੇ ਆ, ਕੰਪਲੇਂਟ ਵਾਪਸ ਲੈਣ ਦੀ ਦਬਾਅ ਬਣਾਉਂਦੇ ਨੇ।
ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ?
ਬਿਲਕੁਲ ਜੀ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਤੇ ਮੈਂ ਪੁਲਿਸ ਨੂੰ ਮਤਲਬ ਬੇਨਤੀ ਇਹ ਕਰਦਾ ਵਾਂ ਵੀ ਜਿਹੜੇ ਇਹਨਾਂ ਦੇ ਸਾਥੀ ਇੱਥੇ ਰਹਿੰਦੇ ਨੇ ਜਾਂ ਜਿਹੜੇ ਨੰਬਰਾਂ ਤੋਂ ਮੈਨੂੰ ਮਤਲਬ ਹੋਰਾਂ ਨੰਬਰਾਂ ਤੋਂ ਨਵਿਆਂ ਤੋਂ ਕਾਲਾਂ ਆ ਰਹੀਆਂ ਨੇ, ਉਹਨਾਂ ਦੀ ਜਾਂਚ ਕਰਕੇ ਜਿਹੜੇ ਇੰਡੀਆ ਰਹਿੰਦੇ ਨੇ ਉਹਨਾਂ ਨੂੰ ਮਤਲਬ ਜਿਹੜਾ ਅਰੈਸਟ ਕਰਨਾ।
ਸਰਪੰਚ ਨੇ ਗੁਰਸਿਮਰਨ ਸਿੰਘ, ਸਾਬਕਾ ਸਰਪੰਚ ਨੇ ਰਸੂਲਪੁਰ ਦੇ, ਠੀਕ ਹੈ। ਉਹਨਾਂ ਦੇ ਬਿਆਨ ਤੇ ਮੁਕੱਦਮਾ ਨੰਬਰ 114 ਮਿਤੀ 15/11/24, ਠੀਕ ਹੈ ਜੀ, ਜੇਰ ਧਾਰਾ ਹੈਗਾ 296 351 1 ਜਿਮਨ 3 BNS ਥਾਣਾ ਠੂਰ ਦਰਜ ਹੋਇਆ ਜੀ। ਤੇ ਬਰਖਲਾਫ ਹੋਇਆ ਜੀ ਗੁਰਪ੍ਰੀਤ ਸਿੰਘ ਗੋਪੀ ਪੁੱਤਰ ਮੱਘਰ ਸਿੰਘ, ਇੱਕ ਹਰਵਿੰਦਰ ਸਿੰਘ ਉਰਫ ਭੀਮੀ ਪੁੱਤਰ ਗੁਰਮੇਲ ਸਿੰਘ ਰਸੂਲਪੁਰ ਦੇ ਨੇ। ਜਿਹੜਾ ਗੁਰਪ੍ਰੀਤ ਸਿੰਘ ਗੋਪੀ ਆ, ਉਹ ਹੈਗਾ ਆਸਟ੍ਰੇਲੀਆ ਰਹਿੰਦਾ ਸਰ।
ਜੀ।
ਹਾਂਜੀ।